ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਜਦੋਂ ਅਲਫ ਖਾਂ ਨੇ ਹਾਰ ਖਾ ਕੇ ਆਪਣਾ ਸਾਰਾ ਹਾਲ ਸੂਬਾ ਲਾਹੌਰ ਨੂੰ ਜਾ ਕੇ ਦੱਸਿਆ, ਤਾਂ ਦਿਲਾਵਰ ਖਾਂ ਨੇ ਗੁਰੂ ਜੀ ਤੋਂ ਬਦਲਾ ਲੈਣ ਵਾਸਤੇ ਬੜੇ ਕ੍ਰੋਧ ਨਾਲ ਆਪਣੇ ਪੁੱਤਰ ਖਾਨਜ਼ਾਦਾ ਨੂੰ ਭੇਜਿਆ ਕਿ ਅਨੰਦਪੁਰ ਨੂੰ ਉਜਾੜ ਪੁਜਾੜ ਕੇ ਅਤੇ ਪਹਾੜੀ ਰਾਜਿਆਂ ਪਾਸੋਂ ਮਾਮਲਾ ਉਗਰਾਹ ਕੇ ਛੇਤੀ ਵਾਪਸ ਆ ਜਾਣਾ। ਖਾਨਜ਼ਾਦਾ ਫੌਜ ਲੈ ਕੇ ਸਰਸਾ ਨਦੀ ਤੋਂ ਪਾਰ ਠਹਿਰ ਗਿਆ ਅਤੇ ਰਾਤ ਨੂੰ ਹਮਲਾ ਕਰਨ ਵਾਸਤੇ ਤਿਆਰੀ ਕਰਨ ਲੱਗਾ, ਪਰ ਸਰਦੀ ਦੀ ਰੁੱਤ ਹੋਣ ਕਰਕੇ ਸੈਨਿਕ ਵੇਲੇ ਸਿਰ ਹਮਲਾ ਨਾ ਕਰ ਸਕੇ। ਇੱਧਰ ਜਦ ਗੁਰੂ ਜੀ ਨੂੰ ਪਤਾ ਲੱਗਾ ਕਿ ਦੁਸ਼ਮਣ ਫੌਜਾਂ ਨਦੀ ਤੋਂ ਪਾਰ ਠਹਿਰ ਕੇ ਸਾਡੇ ਉੱਤੇ ਹਮਲੇ ਦੀ ਤਿਆਰੀ ਕਰ ਰਹੀਆਂ ਹਨ, ਤਾਂ ਆਪ ਜੀ ਨੇ ਆਪਣੇ ਯੋਧਿਆਂ ਨੂੰ ਹੁਕਮ ਦਿੱਤਾ ਕਿ ਵੈਰੀ ਨੂੰ ਦਰਿਆ ਨਾ ਲੰਘਣ ਦਿਓ, ਅੱਗੇ ਜਾ ਕੇ ਵੈਰੀ ਉੱਤੇ ਭਰਪੂਰ ਹਮਲਾ ਕਰ ਦਿਓ। ਇਸ ਹੁਕਮ ਅਨੁਸਾਰ ਜਦ ਸਿੱਖ ਯੋਧੇ ਧੌਂਸੇ ਤੇ ਨਗਾਰੇ ਵਜਾਉਂਦੇ ਹੋਏ ਮਾਰੋ ਮਾਰ ਕਰਦੇ ਵੈਰੀ ਦਲ ਵੱਲ ਚੜ੍ਹ ਪਏ, ਤਾਂ ਖਾਨਜ਼ਾਦਾ ਅਤੇ ਉਸਦੇ ਸੈਨਿਕ ਸਿੰਘਾਂ ਦੇ ਪਾਰ ਕਿਨਾਰੇ ਨੂੰ ਸੁਣ ਕੇ ਭੈ-ਭੀਤ ਹੋ ਗਏ ਅਤੇ ਬਿਨਾਂ ਕਿਸੇ ਟਾਕਰੇ ਦੇ ਹੀ ਉੱਥੋਂ ਵਾਪਸ ਭੱਜ ਗਏ। ਵਾਪਸ ਭੱਜੇ ਜਾਂਦੇ ਖਾਨਜ਼ਾਦੇ ਨੇ ਰਸਤੇ ਵਿੱਚ ਇੱਕ ਪਿੰਡ ਬਰਵਾ ਨੂੰ ਲੁੱਟ ਕੇ ਫੌਜ ਨੂੰ ਅੰਨ ਦਾਣਾ ਦਿੱਤਾ। ਇਉਂ ਭੱਜ ਕੇ ਜਦ ਖਾਨਜ਼ਾਦਾ ਨੇ ਲਾਹੌਰ ਪਹੁੰਚ ਕੇ ਆਪਣੀ ਬਹਾਦਰੀ ਤੇ ਅਕਲਮੰਦੀ ਆਪਣੇ ਪਿਤਾ ਨੂੰ ਭੱਜ ਕੇ ਆ ਜਾਣ ਵਿੱਚ ਹੀ ਦੱਸੀ, ਤਾਂ ਫਿਰ ਹੁਸੈਨ ਖਾਂ ਜਰਨੈਲ ਨੇ ਗੁਰੂ ਜੀ ਉੱਤੇ ਚੜ੍ਹਾਈ ਕਰਕੇ ਜਿੱਤ ਪ੍ਰਾਪਤ ਕਰਨ ਵਾਸਤੇ ਆਪਣੇ ਆਪ ਨੂੰ ਤਿਆਰ ਕੀਤਾ ਅਤੇ ਦੋ ਹਜ਼ਾਰ ਸ਼ਸਤਰਧਾਰੀ ਸੈਨਾ ਲੈ ਕੇ ਗੁਰੂ ਜੀ ਉੱਤੇ ਚੜ੍ਹ ਪਿਆ। ਗੁਰੂ ਜੀ ਲਿਖਦੇ ਹਨ: ਕਰਿਓ ਜੋਰ ਸੈਨੂ ਹੁਸੈਨੀ ਪਿਆਨ, ਪ੍ਰਥਮ ਕੂਟ ਕੇ ਲੂਟ ਲੀਨੋ ਅਵਾਨ। ਪੁਨਰ ਟਡਵਾਲ ਕੀਓ ਜੀਤ ਜੇਰੇ, ਕਰੇ ਬੰਦ ਕੈ ਰਾਜ ਪੁੱਤਰਨ ਚੇਰੰ। ਅਰਥਾਤ ਹੁਸੈਨੀ ਨੇ ਬੜੇ ਜ਼ੋਰ ਨਾਲ ਚੜ੍ਹਾਈ ਕਰਕੇ ਪਹਿਲਾਂ ਪਹਾੜੀਆਂ ਦੇ ਘਰਾਂ ਨੂੰ ਲੁੱਟਿਆ ਅਤੇ ਫਿਰ ਰਾਜੇ ਟਡਵਾਲ ਨੂੰ ਆਪਣੇ ਅਧੀਨ ਕਰਕੇ ਰਾਜਪੁੱਤਰਾਂ ਨੂੰ ਕੈਦੀ ਬਣਾ ਲਿਆ। ਹੁਸੈਨੀ ਦਾ ਜ਼ੋਰ ਵੇਖ ਕੇ ਸਾਰੇ ਪਹਾੜੀ ਰਾਜੇ ਉਸ ਨੂੰ ਨਜ਼ਰਾਨਾ ਲੈ ਕੇ ਮਿਲ ਪਏ, ਪਰੰਤੂ ਇੱਕ ਗੁਲੇਰੀਏ ਰਾਜਾ ਗੋਪਾਲ ਚੰਦ ਦੀ ਹੁਸੈਨੀ ਨਾਲ ਅਣਬਣ ਹੀ ਰਹੀ। ਉਸ ਨੇ ਹੁਸੈਨੀ ਨੂੰ ਮਾਮਲਾ ਦੇਣ ਤੋਂ ਨਾਂਹ ਕਰ ਦਿੱਤੀ ਅਤੇ ਆਪਣੇ ਕਿਲ੍ਹੇ ਵਿੱਚ ਆਕੀ ਹੋ ਕੇ ਬੈਠ ਗਿਆ।
ਹੁਸੈਨੀ ਨੇ ਗੋਪਾਲ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਗੋਪਾਲ ਨੇ ਆਪਣਾ ਆਦਮੀ ਭੇਜ ਕੇ ਗੁਰੂ ਜੀ ਤੋਂ ਸਹਾਇਤਾ ਮੰਗੀ। ਗੁਰੂ ਜੀ ਨੇ ਭਾਈ ਸੰਗਤੀਆ ਸਿੰਘ ਨੂੰ ਸੌ ਅਸਵਾਰ ਦੇ ਕੇ ਗੋਪਾਲ ਦੀ ਰਾਜਾ ਭੀਮ ਚੰਦ ਅਤੇ ਹੁਸੈਨੀ ਨਾਲ ਸੁਲ੍ਹਾ ਕਰਾਉਣ ਵਾਸਤੇ ਭੇਜਿਆ। ਜਦ ਭਾਈ ਸੰਗਤੀਆ ਸਿੰਘ ਨੇ ਦੋਹਾਂ ਧਿਰਾਂ ਦੀ ਸੁਲ੍ਹਾ ਕਰਾਉਣ ਵਾਸਤੇ ਉਹਨਾਂ ਨੂੰ ਇਕੱਠਿਆਂ ਬਿਠਾਲ ਕੇ ਗੱਲਬਾਤ ਆਰੰਭ ਕੀਤੀ ਤਾਂ ਰਾਜਾ ਭੀਮ ਚੰਦ ਅਤੇ ਕਿਰਪਾਲ ਚੰਦ ਨੇ ਬੇਈਮਾਨੀ ਨਾਲ ਰਾਜਾ ਗੋਪਾਲ ਚੰਦ ਨੂੰ ਫੜ ਕੇ ਕੈਦ ਕਰਨਾ ਚਾਹਿਆ। ਇਸ ਗੱਲ ਤੋਂ ਗੁੱਸਾ ਖਾ ਕੇ ਸੰਗਤੀਆ ਸਿੰਘ ਦੀ ਭੀਮ ਚੰਦ ਆਦਿ ਰਾਜਿਆਂ ਅਤੇ ਹੁਸੈਨੀ ਨਾਲ ਟੱਕਰ ਹੋ ਗਈ। ਇਸ ਟੱਕਰ ਵਿੱਚ ਸੰਗਤੀਆ ਸਿੰਘ ਅਤੇ ਉਸਦੇ ਸਾਥੀ ਯੋਧੇ ਸ਼ਹੀਦ ਹੋ ਗਏ। ਉਧਰ ਹੁਸੈਨੀ ਅਤੇ ਰਾਜਾ ਕਿਰਪਾਲ ਚੰਦ ਵੀ ਆਪਣੇ ਬਹੁਤ ਸਾਰੇ ਸਾਥੀਆਂ ਨਾਲ ਮਾਰੇ ਗਏ। ਗੁਰੂ ਜੀ ਲਿਖਦੇ ਹਨ, ਜੀਤ ਭਈ ਰਣ ਭਇਓ ਉਜਾਰਾ, ਸਿਮਰਤ ਕਰ ਸਭ ਘਰੇ ਸਿਧਾਰਾ। ਰਾਖ ਲਿਓ ਹਮ ਕੋ ਜਗਰਾਈ, ਹੋ ਘਟਾ ਅਨ ਤੈ ਬਰਸਾਈ। ਅਰਥਾਤ ਗੋਪਾਲ ਦੀ ਜਿੱਤ ਹੋ ਗਈ, ਜੰਗ ਬੰਦ ਹੋ ਗਿਆ। ਯੋਧੇ ਜੰਗ ਦੀਆਂ ਗੱਲਾਂ ਨੂੰ ਯਾਦ ਕਰਦੇ ਹੋਏ ਆਪਣੇ ਘਰਾਂ ਨੂੰ ਚਲੇ ਗਏ। ਵਾਹਿਗੁਰੂ ਨੇ ਹੱਥ ਦੇ ਕੇ ਰੱਖ ਲਿਆ। ਸ਼ਸਤਰਾਂ ਦੇ ਬੱਦਲਾਂ ਦੀ ਵਰਖਾ ਕਿਸੇ ਹੋਰ ਥਾਂ ਹੀ ਹੋ ਗਈ। ਅਰਥਾਤ ਜਿਹੜਾ ਹੁਸੈਨੀ ਸਾਡੇ ਉੱਤੇ ਫੌਜ ਲੈ ਕੇ ਚੜ੍ਹਿਆ ਸੀ, ਉਹ ਰਾਜਿਆਂ ਦੀ ਮੁੱਠ ਭੇੜ ਵਿੱਚ ਸਾਥੋਂ ਪਰੇ ਪਰੇ ਹੀ ਮਰ ਖਪ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।